ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ DainikSavera TV ਤੋਂ। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਨੇੜੇ ਦੀ ਮੰਡੀ ਅਰਨੀਵਾਲਾ ਵਿੱਚ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਕਿਸਾਨਾਂ ਦਾ ਰੋਹ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਸਰਕਾਰ ਦੇ ਵਿਰੁੱਧ। ਅਰਨੀਵਾਲਾ ਦੇ ਹਾਲਾਤ ਜਿਹੜੇ ਨੇ ਉਹ ਬਿਲਕੁਲ ਇੱਕ ਵਾਰ ਸਾਰਾ ਬਾਜ਼ਾਰ ਬੰਦ ਹੈ। ਤੇ ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਇੱਥੋਂ ਦੇ ਲੋਕਲ ਬਸ਼ਿੰਦਿਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ। ਹਾਂਜੀ, ਕੀ ਨਾਮ ਹੈ ਆਪਣਾ?
ਦਵਿੰਦਰਪਾਲ ਜੀ।
ਤੇ ਕਿੱਥੋਂ ਤੁਸੀਂ?
ਡਬਲ ਕਲਾਂ ਜੀ।
ਤੇ ਕੀ ਹਾਲਾਤ ਨੇ ਜੀ?
ਹਾਲਾਤ ਤਾਂ ਸਾਰਾ ਅਰਨੀਵਾਲਾ ਬੰਦ ਹੈ ਜੀ ਕੁੱਲ ਮਿਲਾ ਕੇ, ਤੇ ਮੋਦੀ ਦੇ ਵਿਰੁੱਧ ਆ, ਤੇ ਜੋ ਵੀ ਇਹ ਕਾਰਵਾਈ ਚੱਲੀ, ਬਿਲਕੁਲ ਚੱਕਾ ਜਾਮ ਹੈ ਜੀ, ਕੋਈ ਆਵਾਜਾਈ ਸਭ ਬੰਦ ਹੈ ਜੀ ਕੁੱਲ ਮਿਲਾ ਕੇ ਜੀ। ਹਾਂਜੀ, ਠੀਕ ਹੈ, ਧੰਨਵਾਦ ਜੀ।
ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ ਢਿੱਲੋਂ ਜੀ, ਜੋ ਕਿ ਅਰਨੀਵਾਲਾ ਵਿੱਚ ਕਿਸਾਨ ਮੋਰਚੇ ਦੀ ਅਗਵਾਈ ਕਰ ਰਹੇ ਨੇ। ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਮੰਗਾਂ ਨੇ ਔਰ ਕਿਸ ਤਰ੍ਹਾਂ ਦੇ ਸੰਘਰਸ਼ ਨੂੰ ਵਿੱਢਿਆ ਜਾ ਰਿਹਾ ਹੈ। ਹਾਂਜੀ ਭੁਪਿੰਦਰ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ, ਪੂਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਪਤਾ ਹੈ, ਕਿਸਾਨਾਂ ਨੂੰ ਪਤਾ ਹੈ, ਮਜ਼ਦੂਰਾਂ, ਦੁਕਾਨਦਾਰ ਤੇ ਕਿਰਤਕਾਰੀਆਂ ਨੂੰ ਪਤਾ ਹੈ ਕਿ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਕਾਫੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਖਨੌਰੀ ਬਾਰਡਰ ਤੇ। ਔਰ ਸਾਡੀ ਮੰਗ ਤਾਂ ਇਹੀ ਹੈ, ਡੱਲੇਵਾਲ ਸਾਹਿਬ ਦੀ ਮੰਗ ਇਹੀ ਹੈ, ਇੱਕ ਤਾਂ ਐਮਐਸਪੀ, ਦੂਸਰਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਔਰ ਤੀਸਰੇ ਜਿਹੜੇ ਕਾਲੇ ਕਾਨੂੰਨ ਇਹਨਾਂ ਲਿਖਤੀ ਪੜਤੀ ਇਹ ਆਪਦੇ ਵਾਪਸ ਲੈਣ, ਕਿਉਂਕਿ ਅਸੀਂ ਇਹ ਕਾਨੂੰਨ ਲਾਗੂ ਨਹੀਂ ਹੋਣ ਦੇਣੇ। ਔਰ ਅਸੀਂ ਜਿੰਨਾ ਤੱਕ ਸਾਡਾ ਮਸਲਾ ਹੱਲ ਨਾ ਹੋਇਆ, ਅਸੀਂ ਉਹ ਖਨੌਰੀ ਸ਼ੰਭੂ ਬਾਰਡਰ ਤੋਂ ਨਹੀਂ ਆਉਣਾ, ਅਸੀਂ ਦਿੱਲੀ ਜਾਣਾ ਹੀ ਜਾਣਾ। ਦਿੱਲੀ ਜਾਣ ਤੋਂ ਸਾਨੂੰ ਰੋਕ ਨਹੀਂ ਸਕਦੇ।
ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰੇਮ, ਜੋ ਕਿ ਆਰਐਮਪੀ ਡਾਕਟਰਾਂ ਦੇ ਪ੍ਰਧਾਨ ਨੇ। ਉਹਨਾਂ ਵੱਲੋਂ ਕਿਸਾਨਾਂ ਨੂੰ ਸਮਰਥਨ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ ਜੀ, Medical Practitioner Association Punjab register 295, ਸੂਬਾ ਪ੍ਰਧਾਨ ਵੈਦ ਧੰਨਾਮਲ ਜੀ ਦੀ ਕੱਲ੍ਹ ਸਾਨੂੰ ਕਾਲ ਆਈ ਸੀ, ਅਰਜੈਂਟ ਕਾਲ ਆਈ ਵੀ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਪਿਛਲੇ 34 ਦਿਨਾਂ ਤੋਂ ਕਿਸਾਨੀ ਹੱਕਾਂ ਦੀ ਮੰਗਾਂ ਲਈ ਸੰਘਰਸ਼ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਸਾਡੇ ਸੂਬਾ ਪ੍ਰਧਾਨ, ਸਾਡੀ ਸਮੂਹ ਟੀਮ ਮੈਡੀਕਲ ਪ੍ਰੈਕਟੀਸ਼ਨਰ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਸਿਹਤ ਸੇਵਾਵਾਂ ਫਰੀ ਦੇ ਰਹੀ ਹੈ ਉੱਥੇ ਖਨੌਰੀ ਬਾਰਡਰ ਤੇ। ਪਿਛਲੇ ਸਾਲ ਵੀ ਸਾਡੀ ਜਥੇਬੰਦੀ ਵੱਲੋਂ ਸਿਹਤ ਸੇਵਾਵਾਂ ਫਰੀਆਂ ਦਿੱਤੀਆਂ ਗਈਆਂ ਸੀ। ਜਦੋਂ ਸਾਨੂੰ ਕਾਲ ਆਈ, ਦੇਖੋ ਜੀ ਕਿੱਡਾ ਵਧੀਆ ਕਿਸਾਨਾਂ ਨੇ ਇੱਕ ਧਰਨਾ ਜ਼ਰੂਰ ਲਗਾਇਆ, ਪਰ ਲੇਕਿਨ ਐਂਬੂਲੈਂਸ ਨੂੰ ਅਸੀਂ ਇੱਕ ਸ਼ਾਂਤੀਪੂਰਨ ਦੇ ਰਹੇ ਹਾਂ, ਐਂਬੂਲੈਂਸ ਨੂੰ ਰਸਤਾ ਦੇ ਰਹੇ ਹਾਂ। ਕਿਸਾਨ ਜਿਹੜੇ ਹੈ ਪੂਰੇ, ਦੇਖੋ, ਪੂਰੇ ਐਂਬੂਲੈਂਸ ਨੂੰ ਰਸਤਾ ਦਿੰਦੇ ਹੋਏ ਕੋਈ ਧੱਕਾ ਨਹੀਂ ਕਰਦੇ। ਦੇਖੋ, ਇੱਕ ਸ਼ਾਂਤੀਪੂਰਨ ਅਮਨ ਸ਼ਾਂਤੀ ਨਾਲ ਕਿਸਾਨ ਆਪਣਾ ਪ੍ਰਦਰਸ਼ਨ ਕਰ ਰਹੇ ਨੇ, ਐਂਬੂਲੈਂਸ ਨੂੰ, ਆਰਮੀ ਨੂੰ ਰਸਤਾ ਦੇ ਰਹੇ ਹੈ।